ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੀਆਂ ਜਿਨ੍ਹਾਂ ਪੰਕਤੀਆਂ ਦੀ, ਜਿਸ ਸ਼ਬਦ ਦੀ ਵਿਚਾਰ, ਜਿਸ ਬਾਣੀ ਦੀ ਵਿਚਾਰ ਅੱਜ ਅਸੀਂ ਕਰਨੀ ਹੈ, ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਗਉੜੀ ਰਾਗ ਦਾ ਪੰਜਵਾਂ ਸ਼ਬਦ ਹੈ, ਜਿਸ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਜੋ ਪੈ ਰਾਮ ਰਾਮ ਰਤ ਨਾਹੀ, ਤੇ ਸਭ ਧਰਮ ਰਾਏ ਕੈ ਜਾਹੀ। ਰਤ ਸ਼ਬਦ ਦਾ ਅਰਥ ਹੈ ਪਿਆਰ। ਜੇਕਰ ਪਰਮਾਤਮਾ ਦੇ ਨਾਲ ਪਿਆਰ ਨਹੀਂ, ਜੇਕਰ ਪਰਮਾਤਮਾ ਦੇ ਨਾਲ ਜੀਵ ਨੇ ਪਿਆਰ ਨਹੀਂ ਪਾਇਆ, ਤੇ ਫਿਰ ਇਸ ਜੀਵ ਨੂੰ ਧਰਮਰਾਜ ਦੇ ਵੱਸ ਪੈਣਾ ਪਵੇਗਾ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਹਨ, ਪਰਮਾਤਮਾ ਨੇ ਜੀਵ ਪੈਦਾ ਕਰਕੇ ਤੇ ਇਹਨਾਂ ਜੀਵਾਂ ਦੇ ਸਿਰ ਦੇ ਉੱਤੇ ਧਰਮਰਾਜ ਸਥਾਪਿਤ ਕੀਤਾ ਹੈ। ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ। ਧਰਮ ਰਾਏ ਨੂੰ ਹੁਕਮ ਹੈ ਬੈ ਸੱਚਾ ਧਰਮ ਵਿਚਾਰ। ਧਰਮਰਾਜ ਜੀਵਾਂ ਦੇ ਚੰਗੇ ਔਰ ਮੰਦੇ ਕਰਮਾਂ ਨੂੰ ਵਾਚਦਾ ਹੈ ਤੇ ਜੀਵਾਂ ਦੇ ਕੀਤੇ ਹੋਏ ਇਹਨਾਂ ਕਰਮਾਂ ਦੇ ਅਨੁਸਾਰ ਜੀਵਾਂ ਨੂੰ ਉਹਨਾਂ ਦੇ ਕੀਤੇ ਦਾ ਫਲ ਭੁਗਤਣਾ ਪੈਂਦਾ ਹੈ। ਜਿਨ੍ਹਾਂ ਜੀਵਾਂ ਨੇ ਧਰਮਰਾਜ ਦੇ ਲੇਖੇ ਤੋਂ, ਧਰਮਰਾਜ ਦੇ ਹਿਸਾਬ ਕਿਤਾਬ ਤੋਂ, ਲੇਖੇ ਜੋਖੇ ਤੋਂ ਮੁਕਤੀ ਪ੍ਰਾਪਤ ਕਰਨੀ ਹੈ, ਉਹਨਾਂ ਨੂੰ ਪਰਮਾਤਮਾ ਦੇ ਨਾਲ ਪਿਆਰ ਪਾਉਣਾ ਪਵੇਗਾ। ਪਿਆਰ ਦੇ ਸੰਬੰਧ ਵਿੱਚ ਕਈ ਵਾਰ ਅਸੀਂ ਪਹਿਲਾਂ ਵੀ ਵਿਚਾਰ ਕਰਦੇ ਹਾਂ ਕਿ ਜਿੱਥੇ ਪਿਆਰ ਹੈ ਉੱਥੇ ਗਿਣਤੀਆਂ ਮਿਣਤੀਆਂ ਨਹੀਂ, ਉੱਥੇ ਲੇਖੇ ਜੋਖੇ ਨਹੀਂ, ਉੱਥੇ ਹਿਸਾਬ ਕਿਤਾਬ ਨਹੀਂ, ਉੱਥੇ ਕੇਵਲ ਤੇ ਕੇਵਲ ਪਿਆਰ ਹੈ। ਇਹੀ ਵਿਚਾਰ ਇੱਥੇ ਭਗਤ ਜੀ ਦੇ ਰਹੇ ਹਨ ਕਿ ਜੇਕਰ ਪਰਮਾਤਮਾ ਦੇ ਨਾਲ ਪਿਆਰ ਹੀ ਨਹੀਂ ਪਿਆ ਤੇ ਫਿਰ ਇਹ ਜੀਵ ਧਰਮਰਾਜ ਦੀ ਮਾਰ ਤੋਂ ਨਹੀਂ ਬਚ ਸਕਦਾ। ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਬਚਨ ਮਿਲਦੇ ਹਨ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝ। ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਹਨ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਚਖਣਾ ਝੱਖ। ਬਾਕੀ ਸਭ ਹਉਮੈ ਨੂੰ ਝੱਖਾਂ ਮਾਰਨ ਵਾਲੀ ਗੱਲ ਹੈ, ਪ੍ਰਵਾਨ ਚੜ੍ਹਨ ਵਾਲੀ, ਲੇਖੇ ਵਿੱਚ ਪੈਣ ਵਾਲੀ ਗੱਲ ਇੱਕੋ ਹੀ ਹੈ, ਸੱਚਾ ਪਿਆਰ, ਪ੍ਰਭੂ ਦਾ ਪਿਆਰ। ਤੇ ਜਿਨ੍ਹਾਂ ਨੇ ਇਹ ਗੱਲ ਸਮਝ ਲਈ ਹੈ, ਤੇ ਉਹਨਾਂ ਨੇ ਧਰਮਰਾਜ ਦੀ ਮਾਰ ਤੋਂ ਆਪਣੇ ਆਪ ਨੂੰ ਬਚਾ ਲਿਆ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਜਾਂ ਫਿਰ ਧਰਮ ਰਾਏ ਅਬ ਕਹਾਂ ਕਰੈ ਗੋ, ਜੋ ਫਾਟਿਓ ਸਗਲੋ ਲੇਖਾ। ਹੁਣ ਲੇਖੇ ਜੋਖੇ ਵਾਲੇ ਕਾਗਜ਼ ਫਟ ਜਾਂਦੇ ਹਨ, ਖਤਮ ਹੋ ਜਾਂਦੇ ਹਨ, ਮੁੱਕ ਜਾਂਦੇ ਹਨ, ਜਿਨ੍ਹਾਂ ਨੇ ਪਰਮਾਤਮਾ ਦੇ ਨਾਲ ਪਿਆਰ ਪਾ ਲਿਆ। ਸੋ ਭਗਤ ਜੀ ਇਹਨਾਂ ਪੰਕਤੀਆਂ ਦੇ ਰਾਹੀਂ ਵਿਚਾਰ ਦੇ ਰਹੇ ਹਨ ਕਿ ਜੇਕਰ ਪਰਮਾਤਮਾ ਦੇ ਨਾਲ ਪਿਆਰ ਨਹੀਂ, ਜੋ ਪੈ ਰਾਮ ਰਾਮ ਰਤ ਨਾਹੀ, ਤੇ ਸਭ ਧਰਮ ਰਾਏ ਕੈ ਜਾਹੀ। ਉਹਨਾਂ ਸਾਰਿਆਂ ਨੂੰ ਧਰਮਰਾਜ ਦੇ ਕੋਲ ਜਾਣਾ ਪੈਂਦਾ ਹੈ। ਸੋ ਇਹੀ ਤੇ ਵਿਸ਼ੇਸ਼ਤਾ ਹੈ ਕਿ ਜਿਹੜਾ ਜੀਵ ਗੁਰੂ ਦਾ ਸ਼ਬਦ ਪੱਲੇ ਬੰਨ੍ਹ ਲੈਂਦਾ ਹੈ, ਗੁਰੂ ਦੀ ਸਿੱਖਿਆ ਅਨੁਸਾਰ ਚੱਲ ਕੇ ਸਿੱਧਾ ਇੱਕ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਉਸ ਦਾ ਧਰਮਰਾਜ ਵਾਲਾ ਰਸਤਾ ਕੱਟਿਆ ਜਾਂਦਾ ਹੈ। ਉਸ ਨੂੰ ਧਰਮਰਾਜ ਦੇ ਪੇਸ਼ ਨਹੀਂ ਹੋਣਾ ਪੈਂਦਾ, ਉਸ ਨੂੰ ਧਰਮਰਾਜ ਨੂੰ ਲੇਖਾ ਜੋਖਾ ਨਹੀਂ ਦੇਣਾ ਪੈਂਦਾ, ਕਿਉਂਕਿ ਉਸ ਦੇ ਕੋਲ ਪਰਮਾਤਮਾ ਦੇ ਨਾਮ ਦੀ ਰਾਹਦਾਰੀ ਹੈ, ਪਰਮਾਤਮਾ ਦਾ ਪਿਆਰ, ਪਰਮਾਤਮਾ ਦਾ ਨਾਮ ਉਸ ਦੇ ਪੱਲੇ ਹੈ। ਇਸ ਕਰਕੇ ਉਸ ਦਾ ਸਿੱਧਾ ਰਸਤਾ, ਸਿੱਧਾ ਨਾਤਾ ਜਿਹੜਾ ਹੈ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਤੇ ਪਰਮਾਤਮਾ ਦੇ ਨਾਲ ਜੁੜਨ ਵਾਸਤੇ ਹੀ ਕਈ ਤਰੀਕੇ ਸਾਹਮਣੇ ਆਏ ਤੇ ਜਿਨ੍ਹਾਂ ਨੇ ਕਰਮ ਕਾਂਡਾਂ ਦਾ ਰੂਪ ਧਾਰਨ ਕਰ ਲਿਆ। ਜਿਸ ਸ਼ਬਦ ਦੀ ਅਸੀਂ ਕੱਲ੍ਹ ਵਿਚਾਰ ਕੀਤੀ ਸੀ, ਉਸ ਸ਼ਬਦ ਵਿੱਚ ਵੀ ਭਗਤ ਕਬੀਰ ਜੀ ਨੇ ਉਹਨਾਂ ਕਰਮ ਕਾਂਡਾਂ ਦਾ ਜ਼ਿਕਰ ਕੀਤਾ। ਬਸਤਰਾਂ ਦਾ ਤਿਆਗ ਕਰਕੇ ਨੰਗ ਧੜੰਗ ਹੋ ਕੇ ਵਿਚਰਨਾ, ਨਗਨ ਫਿਰਤ ਜੋ ਪਾਈਐ ਜੋਗ ਬਨ ਕਾ ਮਿਰਗ ਮੁਕਤ ਸਭ ਹੋਗ। ਇਸ ਤੋਂ ਇਲਾਵਾ ਸਿਰ ਮੂੰਹ ਦੇ ਵਾਲ ਮੁੰਡਵਾਣੇ। ਭਗਤ ਜੀ ਨੇ ਇਹ ਵੀ ਸਮਝਾਇਆ ਕਿ ਇਸ ਤਰ੍ਹਾਂ ਪਰਮਾਤਮਾ ਨਹੀਂ ਮਿਲਦਾ। ਮੂੰਡ ਮੁੰਡਾਏ ਜੋ ਸਿੱਧ ਪਾਈ, ਮੁਕਤੀ ਭੇਟ ਨਾ ਗਈਆ ਕਾਈ। ਹੋਰ ਤਰੀਕਾ ਕੀ ਲੱਭਿਆ ਕਿ ਗ੍ਰਿਹਸਤ ਦਾ ਤਿਆਗ ਕਰੋ, ਜਤੀ ਬਣ ਜਾਵੋ, ਬਿੰਦ ਰਾਖ ਜੋ ਤਰੀਐ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਇਸੇ ਹੀ ਤਰ੍ਹਾਂ ਕੁਝ ਲੋਕ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨ ਦੇ ਨਾਲ ਮੁਕਤੀ ਭਾਲਦੇ ਹਨ, ਜਾਂ ਤੀਰਥਾਂ ਦੇ ਇਸ਼ਨਾਨ ਜਾਂ ਪਾਣੀਆਂ ਦੇ ਇਸ਼ਨਾਨ ਦੇ ਨਾਲ ਆਪਣੇ ਆਪ ਨੂੰ ਸੁੱਚਾ ਤੇ ਪਵਿੱਤਰ ਦੱਸਣ ਲੱਗ ਪੈਂਦੇ ਹਨ। ਤੇ ਸਤਿਗੁਰੂ ਜੀ ਆਖਦੇ ਹਨ ਕਿ ਇਹ ਜੀਵ, ਇਹ ਤੇਰਾ ਭੁਲੇਖਾ ਹੈ ਕਿ ਤੂੰ ਪਾਣੀ ਦੇ ਨਾਲ ਆਪਣੇ ਤਨ ਨੂੰ ਧੋ ਲਿਆ ਹੈ ਤੇ ਤੂੰ ਸੁੱਚਾ ਹੋ ਗਿਆ ਹੈ, ਪਵਿੱਤਰ ਹੋ ਗਿਆ। ਜਿਤਨੀ ਦੇਰ ਤੇਰਾ ਹਿਰਦਾ ਸੁੱਚਾ ਤੇ ਪਵਿੱਤਰ ਨਹੀਂ, ਉਤਨੀ ਦੇਰ ਤੂੰ ਪਰਮਾਤਮਾ ਦੇ ਦਰ ਤੇ ਪ੍ਰਵਾਨ ਨਹੀਂ ਚੜ੍ਹ ਸਕਦਾ, ਭਾਵੇਂ ਤੂੰ ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਲੈ। ਸੋ ਭਗਤ ਜੀ ਇਸ ਸ਼ਬਦ ਦੇ ਪਹਿਲੇ ਪਦੇ ਅੰਦਰ ਬਚਨ ਕਰ ਰਹੇ ਹਨ, ਸੰਧਿਆ ਪ੍ਰਾਤ ਇਸ਼ਨਾਨ ਕਰਾਹੀ, ਜਿਉ ਭਏ ਦਾਦੁਰ ਪਾਣੀ ਮਾਹੀ। ਦਾਦੁਰ ਕਹਿੰਦੇ ਨੇ ਡੱਡੂ, ਡੱਡੂ ਪਾਣੀਆਂ ਦੇ ਵਿੱਚ ਰਹਿੰਦਾ ਹੈ। ਤੇ ਭਗਤ ਜੀ ਆਖਦੇ ਹਨ ਕਿ ਉਸ ਜੀਵ ਦੀ ਹਾਲਤ ਵੀ ਡੱਡੂ ਵਰਗੀ ਹੈ, ਜਿਹੜਾ ਸਵੇਰੇ ਸ਼ਾਮ ਇਸ਼ਨਾਨ ਤਾਂ ਕਰਦਾ ਹੈ ਪਰ ਮਨ ਦੀ ਮੈਲ ਉਤਾਰਦਾ ਨਹੀਂ, ਮਨ ਨੂੰ ਸਾਫ਼ ਕਰਦਾ ਨਹੀਂ, ਕੇਵਲ ਤੇ ਕੇਵਲ ਸਵੇਰ ਸ਼ਾਮ ਇਸ਼ਨਾਨ ਕਰਕੇ ਤੇ ਆਪਣੇ ਆਪ ਨੂੰ ਸੁੱਚਾ ਤੇ ਪਵਿੱਤਰ ਸਮਝਣ ਲੱਗ ਪੈਂਦਾ ਹੈ।
ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਹਨ, ਸੂਚੇ ਇਹ ਨਾ ਆਖੀਐ ਬਹਿਣ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਤੇ ਮਨ ਵਿੱਚ ਵਸਣ ਦੀ ਗੱਲ ਹੀ ਭਗਤ ਜੀ ਨੇ ਰਹਾਉ ਦੀ ਪੰਕਤੀ ਅੰਦਰ ਕੀਤੀ ਹੈ ਕਿ ਜੇਕਰ ਪਰਮਾਤਮਾ ਦੇ ਨਾਲ ਪਿਆਰ ਹੀ ਨਹੀਂ, ਪਿਆਰ ਹੀ ਨਹੀਂ ਬਣਿਆ, ਤੇ ਫਿਰ ਧਰਮਰਾਜ ਨੂੰ ਹਿਸਾਬ ਕਿਤਾਬ ਦੇਣਾ ਪਵੇਗਾ। ਤੇ ਉਹਨਾਂ ਜੀਵਾਂ ਦੀ ਹਾਲਤ ਵੀ ਅਜਿਹੀ ਹੈ ਜਿਸ ਤਰ੍ਹਾਂ ਡੱਡੂ ਦੀ, ਜਿਹੜੇ ਸਵੇਰੇ ਸ਼ਾਮ ਇਸ਼ਨਾਨ ਤਾਂ ਕਰਦੇ ਹਨ ਪਰ ਮਨ ਦੀ ਮੈਲ ਉਤਾਰਦੇ ਨਹੀਂ। ਸੰਧਿਆ ਪ੍ਰਾਤ ਇਸ਼ਨਾਨ ਕਰਾਹੀ, ਜਿਉ ਭਏ ਦਾਦਰ ਪਾਣੀ ਮਾਹੀ। ਅਸੀਂ ਹਰ ਰੋਜ਼ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਸਤਿਗੁਰਾਂ ਨੇ ਬੜੇ ਸੌਖੇ ਤੇ ਸਰਲ ਤਰੀਕੇ ਦੇ ਨਾਲ ਸਮਝਾਇਆ ਕਿ ਜੇਕਰ ਹੱਥ ਪੈਰ ਆਦਿਕ ਸਰੀਰ ਦਾ ਕੋਈ ਅੰਗ ਜਿਹੜਾ ਹੈ ਮਿੱਟੀ ਘੱਟੇ ਦੇ ਨਾਲ ਲਿਬੜ ਜਾਂਦਾ ਹੈ, ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰਸ ਖੇਹ, ਤੇ ਇਹ ਅਸੀਂ ਪਾਣੀ ਦੇ ਨਾਲ ਸਾਫ਼ ਕਰ ਲੈਂਦੇ ਹਾਂ। ਜੇਕਰ ਕੱਪੜਾ ਮੂਤਰ ਆਦਿਕ ਗੰਦਗੀ ਦੇ ਨਾਲ ਪਲੀਤ ਹੋ ਜਾਂਦਾ ਹੈ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲਈਐ ਉਹ ਧੋਏ, ਸਾਬਣ ਸਰਫ ਦੇ ਨਾਲ ਅਸੀਂ ਉਸ ਨੂੰ ਸਾਫ਼ ਕਰ ਲੈਂਦੇ ਹਾਂ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਹੁਣ ਮਤ ਮਲੀਨ ਹੋ ਜਾਵੇ ਪਾਪਾਂ ਦੇ ਨਾਲ ਤੇ ਉਸ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਧੋਤਾ ਜਾਂਦਾ ਹੈ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਹੁਣ ਮਨ ਦਾ ਇਸ਼ਨਾਨ ਕਰਨ ਵਾਲਾ ਤੀਰਥ ਜਿਹੜਾ ਹੈ ਉਹ ਪਰਮਾਤਮਾ ਦਾ ਨਾਮ ਹੈ। ਮਨ ਨੇ ਸਾਫ਼ ਹੋਣਾ ਹੈ ਨਾਮ ਰੂਪੀ ਤੀਰਥ ਤੇ ਇਸ਼ਨਾਨ ਕੀਤਿਆਂ। ਸਰੀਰ ਨੇ ਸਾਫ਼ ਹੋਣਾ ਹੈ ਪਾਣੀ ਵਿੱਚ ਇਸ਼ਨਾਨ ਕੀਤਿਆਂ। ਹੁਣ ਕੋਈ ਮਨੁੱਖ ਸਰੀਰ ਨੂੰ ਸਾਫ਼ ਕਰਕੇ ਤੇ ਆਪਣੇ ਆਪ ਨੂੰ ਪਵਿੱਤਰ ਸਮਝਣ ਲੱਗ ਪੈਂਦਾ ਹੈ ਤੇ ਭਗਤ ਜੀ ਆਖਦੇ ਹਨ ਕਿ ਇਹ ਉਸ ਦਾ ਭੁਲੇਖਾ ਹੈ। ਸੰਧਿਆ ਪ੍ਰਾਤ ਇਸ਼ਨਾਨ ਕਰਾਹੀ, ਜਿਉ ਭਏ ਦਾਦਰ ਪਾਣੀ ਮਾਹੀ। ਇਸ ਤੋਂ ਅੱਗੇ ਦੋ ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਕਾਇਆ ਰਤ ਬਹੁ ਰੂਪ ਰਚਾਹੀ, ਤਿਨ ਕੋ ਦਇਆ ਸੁਪਨੈ ਭੀ ਨਾਹੀ। ਹੁਣ ਕਈਆਂ ਦਾ ਸਰੀਰ ਦੇ ਨਾਲ ਪਿਆਰ ਹੁੰਦਾ ਹੈ, ਕਈਆਂ ਦਾ ਸਰੀਰ ਦੇ ਨਾਲ ਮੋਹ ਹੁੰਦਾ ਹੈ ਤੇ ਸਰੀਰ ਦੀ ਪਾਲਣਾ ਪੋਸ਼ਣਾ ਦੀ ਖਾਤਰ ਉਹ ਕਈ ਤਰ੍ਹਾਂ ਦੇ ਭੇਖ ਧਾਰਨ ਕਰਦੇ ਹਨ। ਬਹੁ ਰੂਪ ਰਚਾਹੀ, ਰੂਪ ਰਚਾਹੀ ਦਾ ਭਾਵ ਹੈ ਕਿ ਕਈ ਤਰ੍ਹਾਂ ਦੇ ਭੇਖ ਧਾਰਨ ਕਰਦੇ ਹਨ। ਸਿਰਫ ਸਰੀਰ ਦੇ ਨਾਲ ਮੋਹ ਹੋਣ ਕਰਕੇ ਸਰੀਰ ਦੀ ਪਾਲਣਾ ਪੋਸ਼ਣਾ ਦੀ ਖਾਤਰ ਹੀ ਕਈ ਤਰ੍ਹਾਂ ਦੇ ਉਹ ਭੇਖ ਧਾਰਨ ਕਰਦੇ ਹਨ ਕਿ ਅਜਿਹੇ ਲੋਕਾਂ ਨੂੰ ਰਤਾ ਜਿੰਨੀ ਵੀ ਦਇਆ ਜਿਹੜੀ ਹੈ ਉਹ ਨਹੀਂ ਆਉਂਦੀ, ਭਾਵ ਕਿ ਉਹਨਾਂ ਦਾ ਹਿਰਦਾ ਜਿਹੜਾ ਹੈ ਦਰਵਦਾ ਨਹੀਂ, ਸੁਪਨੇ ਵਿੱਚ ਵੀ ਉਹਨਾਂ ਨੂੰ ਦਇਆ ਨਹੀਂ ਆਉਂਦੀ। ਤਿੰਨ ਕੋ ਦਇਆ ਸੁਪਨੈ ਵੀ ਨਾਹੀ। ਪਿੱਛੇ ਵੀ ਅਸੀਂ ਗੱਲ ਕੀਤੀ ਸੀ, ਗੁਰੂ ਨਾਨਕ ਦੇਵ ਜੀ ਜਦੋਂ ਉੜੀਸਾ ਦੇ ਪੁਰੀ ਸ਼ਹਿਰ ਪਹੁੰਚੇ ਤੇ ਇੱਥੇ ਸਤਿਗੁਰੂ ਜੀ ਨੇ ਅਸਲ ਜਗਨਨਾਥ ਦੇ ਬਾਰੇ ਵਿੱਚ ਲੋਕਾਂ ਨੂੰ ਗਿਆਨ ਕਰਵਾਇਆ ਤੇ ਨਾਲ ਹੀ ਉਸ ਦੀ ਆਰਤੀ ਦੇ ਬਾਰੇ ਵਿੱਚ ਦੱਸਿਆ। ਤੇ ਇੱਥੇ ਹੀ ਇੱਕ ਕਲਯੁਗ ਨਾਮੀ ਪੰਡਾ ਸੀ ਜਿਹੜਾ ਪਖੰਡ ਕਰ ਰਿਹਾ ਸੀ, ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਰਿਹਾ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਇਸ ਦਾ ਪਾਜ ਉਘਾੜਿਆ।
ਕੇਵਲ ਤੇ ਕੇਵਲ ਸਰੀਰ ਦੀ ਖਾਤਰ ਹੀ ਕਈ ਲੋਕ ਕਈ ਤਰ੍ਹਾਂ ਦੇ ਭੇਖ ਧਾਰਨ ਕਰ ਲੈਂਦੇ ਹਨ। ਸੱਜਣ ਠੱਗ ਨੇ ਵੀ ਭੇਖ ਧਾਰਨ ਕੀਤਾ ਹੋਇਆ ਸੀ। ਉਸਨੇ ਲੰਬਾ ਚੋਲਾ ਪਾਇਆ ਹੋਇਆ ਸੀ, ਹੱਥ ਵਿੱਚ ਮਾਲਾ ਫੜੀ ਹੋਈ ਸੀ, ਗਲ ਵਿੱਚ ਮਾਲਾ ਪਾਈ ਹੋਈ ਸੀ, ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਸੀ। ਰਾਹੀ ਜਿਹੜੇ ਸਨ ਉਸ ਦੀਆਂ ਮਿੱਠੀਆਂ ਗੱਲਾਂ ਵਿੱਚ ਆ ਜਾਂਦੇ ਸਨ ਕਿ ਇਹ ਕੋਈ ਮਹਾਤਮਾ ਹੈ, ਇਹ ਕੋਈ ਦਾਨੀ ਪੁਰਸ਼ ਹੈ, ਇਹ ਸੇਵਾ ਕਰਨ ਵਾਲਾ ਹੈ। ਪਰ ਹੁੰਦਾ ਕੀ ਸੀ, ਉਹ ਰਾਹੀਆਂ ਯਾਤਰੂਆਂ ਨੂੰ ਮਾਰ ਦਿੰਦਾ ਸੀ ਤੇ ਉਹਨਾਂ ਦਾ ਸਮਾਨ ਆਪ ਸਾਂਭ ਲੈਂਦਾ ਸੀ। ਉਸਨੇ ਇਹ ਭੇਖ ਜਿਹੜਾ ਸੀ ਆਪਣੀ ਸਰੀਰ ਦੇ ਮੋਹ ਕਰਕੇ ਹੀ ਬਣਾਇਆ ਹੋਇਆ ਸੀ। ਸੋ ਅੱਜ ਤੋਂ ਅੱਗੇ ਤਿੰਨ ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਚਾਰ ਚਰਨ ਕਹੇ ਬਹੁ ਆਗਰ, ਸਾਧੂ ਸੁਖ ਪਾਵੇ ਕਲ ਸਾਗਰ। ਚਾਰ ਚਰਨ ਦਾ ਅਰਥ ਹੈ ਚਾਰ ਵੇਦ, ਤੇ ਚਾਰਾਂ ਵੇਦਾਂ ਤੋਂ ਭਾਵ ਕਿ ਧਾਰਮਿਕ ਗ੍ਰੰਥ, ਧਾਰਮਿਕ ਪੁਸਤਕਾਂ। ਕਹੇ ਸ਼ਬਦ ਦਾ ਅਰਥ ਹੈ ਕਿ ਕਹਿੰਦੇ ਹਨ ਜਾਂ ਉਚਾਰਨ ਕਰਦੇ ਹਨ ਜਾਂ ਪੜ੍ਹਦੇ ਹਨ। ਬਹੁ ਆਗਰ, ਬਹੁ ਆਗਰ ਸ਼ਬਦ ਦਾ ਅਰਥ ਹੈ ਸਿਆਣੇ ਲੋਕ। ਬਹੁਤੇ ਸਿਆਣੇ ਲੋਕ ਜਿਹੜੇ ਹਨ ਉਹ ਧਾਰਮਿਕ ਗ੍ਰੰਥ ਪੜ੍ਹਦੇ ਹਨ ਜਾਂ ਚਾਰ ਵੇਦਾਂ ਦਾ ਪਾਠ ਕਰਦੇ ਹਨ। ਪਰ ਨਿਰਾ ਪਾਠ ਕਰਨ ਦੇ ਨਾਲ ਹੀ ਜੀਵ ਜਿਹੜਾ ਹੈ ਉਹ ਮੁਕਤ ਨਹੀਂ ਹੋ ਜਾਂਦਾ। ਸਾਧੂ ਸੁਖ ਪਾਵੇ ਕਲ ਸਾਗਰ। ਅਸਲ ਸੁੱਖ ਪ੍ਰਭੂ ਦੇ ਪਿਆਰੇ ਸੰਤ ਜਨ, ਸਾਧੂ ਜਨ ਹੀ ਪ੍ਰਾਪਤ ਕਰਦੇ ਹਨ। ਸਾਧੂ ਸੁਖ ਪਾਵੇ ਕਲ ਸਾਗਰ। ਸਾਧੂ, ਸੰਤ, ਬ੍ਰਹਮ ਗਿਆਨੀ, ਭਗਤ, ਇਹ ਸ਼ਬਦ ਸਾਰੇ ਹੀ ਸਮਾਨ ਅੰਤਰ ਅਰਥ ਰੱਖਦੇ ਹਨ। ਤੇ ਸਾਧੂ ਜਾਂ ਸੰਤ ਦੀ ਨਿਸ਼ਾਨੀ ਕੀ ਹੈ? ਉਹ ਸਵਾਸ ਸਵਾਸ ਪਰਮਾਤਮਾ ਨੂੰ ਚੇਤੇ ਕਰਦੇ ਹਨ ਤੇ ਸਦਾ ਪਰਮਾਤਮਾ ਦੇ ਪ੍ਰੇਮ ਦੇ ਵਿੱਚ, ਨਾਮ ਦੇ ਵਿੱਚ ਜੁੜੇ ਰਹਿੰਦੇ ਹਨ। ਜਿਨ੍ਹਾਂ ਸਾਸ ਗਿਰਾਸ ਨ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਹੁਣ ਸੰਤ ਉਹ ਹੈ ਜਿਸ ਨੂੰ ਸਵਾਸ ਲੈਂਦਿਆਂ ਹੋਇਆਂ, ਗਿਰਾਹੀ ਲੈਂਦਿਆਂ ਹੋਇਆਂ, ਭਾਵ ਕਿ ਸਦਾ ਪਰਮਾਤਮਾ ਚੇਤੇ ਆਵੇ, ਪਰਮਾਤਮਾ ਦੀ ਯਾਦ ਜਿਸ ਦੇ ਹਿਰਦੇ ਵਿੱਚ ਪੱਕੀ ਟਿਕੀ ਹੋਵੇ, ਉਹ ਸਾਧੂ ਹੈ, ਉਹ ਸੰਤ ਹੈ। ਤੇ ਉਹੀ ਇਸ ਸੰਸਾਰ ਸਮੁੰਦਰ ਦੇ ਵਿੱਚ ਸੁਖੀ ਜੀਵਨ ਬਤੀਤ ਕਰਦਾ ਹੈ ਤੇ ਸੁੱਖ ਮਾਣਦਾ ਹੈ। ਇਸ ਤੋਂ ਅੱਗੇ ਅਖੀਰਲੇ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਕਹੋ ਕਬੀਰ ਬਹੁ ਕਾਏ ਕਰੀਜੈ, ਸਰਬ ਸਛੋੜ ਮਹਾਰਸ ਪੀਜੈ। ਭਗਤ ਜੀ ਆਖ ਰਹੇ ਹਨ ਕਿ ਹੇ ਭਾਈ, ਕਿਉਂ ਇੱਧਰ ਉੱਧਰ ਦੇ ਚੱਕਰਾਂ ਵਿੱਚ ਫਸਿਆ ਹੋਇਆ ਹੈ? ਜਿਵੇਂ ਕਿ ਕੱਲ੍ਹ ਵੀ ਅਸੀਂ ਗੱਲ ਕੀਤੀ ਸੀ ਕਿ ਭਗਤ ਜੀ ਨੇ ਕਰਮ ਕਾਂਡਾਂ ਦਾ ਖੰਡਨ ਕੀਤਾ ਹੈ। ਉਹ ਕਰਮ ਕਾਂਡ ਕਿਹੜੇ ਹਨ? ਲੰਬੀਆਂ ਲੰਬੀਆਂ ਜਟਾਂ ਵਧਾ ਲੈਣੀਆਂ, ਜਾਂ ਸਿਰ ਮੂੰਹ ਦੇ ਵਾਲ ਮੁੰਡਵਾ ਲੈਣੇ, ਜਾਂ ਗ੍ਰਿਹਸਤ ਦਾ ਤਿਆਗ ਕਰ ਦੇਣਾ, ਜਾਂ ਬਰਤਨਾਂ ਦਾ ਤਿਆਗ ਕਰ ਦੇਣਾ, ਇਸ ਤਰ੍ਹਾਂ ਦੇ ਤੀਰਥਾਂ ਦੇ ਇਸ਼ਨਾਨ ਕਰਨੇ, ਇਸ ਤਰ੍ਹਾਂ ਦੇ ਅਨੇਕਾਂ ਕਰਮਕਾਂਡ ਕੀਤੇ ਜਾਂਦੇ ਹਨ ਪਰਮਾਤਮਾ ਨੂੰ ਮਿਲਣ ਵਾਸਤੇ, ਪਰਮਾਤਮਾ ਦੇ ਮਿਲਾਪ ਦੇ ਵਾਸਤੇ।
ਸਤਿਗੁਰੂ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸੋਰਠ ਰਾਜ ਦਾ ਰਾਗ ਦਾ ਇੱਕ ਸ਼ਬਦ ਹੈ, ਜਿਸ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਤੇ ਉਹ ਕਿਹੜੇ ਤਰੀਕੇ ਹਨ? ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੰਦ ਬਾਧੇ ਬਾਂਧੇ। ਮੋਨ ਭਇਓ ਕਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ, ਤਟ ਤੀਰਥ ਬਹੁ ਧਰਤੀ ਭਰਮਿਓ, ਦੁਬਿਧਾ ਛੁਟਕੈ ਨਾਹੀ। ਇਹ ਸੋਰਠ ਰਾਗ ਦੀ ਅਸ਼ਟਪਦੀ ਹੈ। ਇਸ ਅਸ਼ਟਪਦੀ ਦੇ ਅੰਦਰ ਬਹੁਤ ਸਾਰੇ ਅਜਿਹੇ ਕਰਮਕਾਂਡਾਂ ਦਾ ਜ਼ਿਕਰ ਜਿਹੜਾ ਹੈ ਸਤਿਗੁਰੂ ਜੀ ਨੇ ਕੀਤਾ ਹੈ ਤੇ ਰਹਾਉ ਦੀ ਪੰਕਤੀ ਅੰਦਰ ਸਮਝਾਇਆ ਹੈ ਕਿ ਇਹਨਾਂ ਤਰੀਕਿਆਂ ਦੇ ਨਾਲ ਪਰਮਾਤਮਾ ਨੂੰ ਨਹੀਂ ਮਿਲਿਆ ਜਾ ਸਕਦਾ। ਇਸ ਕਰਕੇ ਇੱਧਰ ਉੱਧਰ ਦੇ ਚੱਕਰ ਛੱਡ ਕੇ ਕਹੋ ਕਬੀਰ ਬਹੁ ਕਾਇ ਕਰੀਜੈ, ਸਰਬ ਛੋਡ ਮਹਾਰਸ ਪੀਜੈ। ਸਭ ਕੁਝ ਤਿਆਗ ਕੇ ਤੇ ਪਰਮਾਤਮਾ ਦੇ ਨਾਮ ਦਾ ਰਸ ਪੀ, ਪਰਮਾਤਮਾ ਦੇ ਪ੍ਰੇਮ ਦਾ ਮਿਲਾਪ ਦਾ ਸਵਾਦ ਤੇ ਰਸ ਪ੍ਰਾਪਤ ਕਰ। ਕਾਰਨ ਕੀ ਹੈ ਕਿ ਅਸੀਂ ਭਰਮ ਦੇ ਵਿੱਚ ਰਹਿ ਜਾਂਦੇ ਹਾਂ, ਭੁਲੇਖੇ ਦੇ ਵਿੱਚ ਰਹਿ ਜਾਂਦੇ ਹਾਂ ਕਿ ਇਸ਼ਨਾਨ ਕਰਨ ਦੇ ਨਾਲ ਮੈਂ ਸੁੱਚਾ ਤੇ ਪਵਿੱਤਰ ਹੋ ਗਿਆ, ਜਾਂ ਇਸ ਭੁਲੇਖੇ ਵਿੱਚ ਰਹਿ ਜਾਂਦੇ ਹਾਂ ਕਿ ਮੈਂ ਪਾਠ ਇੰਨੇ ਕਰ ਲਏ ਹਨ ਤੇ ਮੈਂ ਹੁਣ ਪਰਮਾਤਮਾ ਦਾ ਭਗਤ ਹੋ ਗਿਆ। ਗਿਣਤੀਆਂ ਮਿਣਤੀਆਂ ਦੇ ਚੱਕਰ ਵਿੱਚ ਅਸੀਂ ਪੈ ਜਾਂਦੇ ਹਾਂ। ਹੁਣ ਅਜਿਹਾ ਹੀ ਇੱਕ ਪੰਡਤ ਜਿਹੜਾ ਸੀ ਕਸ਼ਮੀਰ ਦੇ ਮਟਨ ਸ਼ਹਿਰ ਵਿਖੇ ਗੁਰੂ ਨਾਨਕ ਦੇਵ ਜੀ ਨੂੰ ਮਿਲਿਆ ਸੀ, ਜਿਸ ਨੇ ਬਹੁਤ ਸਾਰੇ ਗ੍ਰੰਥ ਪੜ੍ਹੇ ਹੋਏ ਸਨ ਤੇ ਕਈਆਂ ਵਿਦਵਾਨਾਂ ਨੂੰ ਉਸਨੇ ਹਰਾਇਆ ਹੋਇਆ ਸੀ। ਤੇ ਗੁਰੂ ਨਾਨਕ ਦੇਵ ਜੀ ਨੂੰ ਵੀ ਚੈਲੰਜ ਕਰਨ ਲੱਗਾ ਕਿ ਮੇਰੇ ਨਾਲ ਬਹਿਸ ਕਰੋ, ਚਰਚਾ ਕਰੋ। ਤੇ ਸਤਿਗੁਰੂ ਜੀ ਜਾਣਦੇ ਸਨ ਕਿ ਇਸ ਦੇ ਅੰਦਰ ਹੰਕਾਰ ਬੋਲ ਰਿਹਾ ਹੈ ਤੇ ਇਸ ਨੂੰ ਸਮਝਾਉਣ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਇੱਕ ਸ਼ਲੋਕ ਉਚਾਰਨ ਕੀਤਾ, ਜੋ ਆਸਾ ਕੀ ਵਾਰ ਦੇ ਅੰਦਰ ਅਸੀਂ ਪੜ੍ਹਦੇ ਹਾਂ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹੀ ਪੜ੍ਹ ਪੜ੍ਹ ਬੇੜੀ ਗੱਡੀਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ, ਨਾਨਕ ਲਿਖੈ ਇੱਕ ਗੱਲ ਹੋਰ ਹਉਮੈ ਝਖਣਾ ਝੱਖ। ਫਿਰ ਸਤਿਗੁਰੂ ਜੀ ਦੀ ਬਾਣੀ ਅੰਦਰ ਬਹੁਤ ਸਾਰੇ ਅਜਿਹੇ ਫੁਰਮਾਨ ਮਿਲਦੇ ਹਨ। ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚੇ ਬਾਰੰਬਾਰ। ਇਸ ਕਰਕੇ ਪੜ੍ਹ ਕੇ, ਸੁਣ ਕੇ, ਵਿਚਾਰ ਕੇ ਜਾਂ ਫਿਰ ਮਨ ਦਾ ਨਾਮ ਦੇ ਵਿੱਚ ਇਸ਼ਨਾਨ ਕਰਕੇ ਹੀ ਜੀਵ ਦਾ ਪਰਮਾਤਮਾ ਦੇ ਨਾਲ ਮਿਲਾਪ ਹੋਣਾ ਹੈ ਤੇ ਜੀਵ ਦਾ ਉਧਾਰ ਹੋਣਾ ਹੈ। ਜੀਵ ਕੇਵਲ ਤੇ ਕੇਵਲ ਭੁਲੇਖੇ ਦਾ ਸ਼ਿਕਾਰ ਹੋ ਜਾਂਦਾ ਹੈ ਕਿ ਮੈਂ ਪੜ੍ਹ ਲਿਆ ਹੈ ਤੇ ਮੇਰਾ ਕੰਮ ਜਿਹੜਾ ਹੈ ਨਿਬੜ ਗਿਆ। ਪੜ੍ਹਨ ਤੋਂ ਅੱਗੇ ਜਿਹੜਾ ਸਫ਼ਰ ਹੈ ਉਹ ਜੀਵ ਦਾ ਚੱਲਦਾ ਹੈ। ਇਸੇ ਹੀ ਤਰ੍ਹਾਂ ਸਰੀਰ ਦੇ ਇਸ਼ਨਾਨ ਤੋਂ ਵੀ ਅੱਗੇ ਜੀਵ ਦਾ ਸਫ਼ਰ ਚੱਲਦਾ ਹੈ, ਮਨ ਦੇ ਇਸ਼ਨਾਨ ਦਾ। ਤੇ ਅਜਿਹੇ ਕਰਮ ਕਾਂਡਾਂ ਦੇ ਬਾਰੇ ਵਿੱਚ ਹੀ ਭਗਤ ਜੀ ਇਹਨਾਂ ਸ਼ਬਦਾਂ ਦੇ ਰਾਹੀਂ ਸਮਝਾ ਰਹੇ ਹਨ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।